ਸਰਗਰਮ ਜਿਹੜਾ ਮੁੱਦਾ ਉਹ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ ਜੀ ਦੀ ਰਿਹਾਈ ਦਾ, ਉਹਨਾਂ ਦਾ ਕੇਸ ਰਿਜੈਕਟ ਕਰਨਾ ਮੈਂ ਸਮਝਦਾ ਇਹ ਸਿੱਖ ਜਜ਼ਬਾਤਾਂ ਦੇ ਨਾਲ ਇੱਕ ਖਿਲਵਾੜ ਆ, ਕਿਉਂਕਿ ਪੰਜ ਸੌ ਪੰਜਾਹਵੀਂ ਗੁਰੂ ਪਾਤਸ਼ਾਹ ਦੀ ਉਸ ਪਵਿੱਤਰ ਪ੍ਰਕਾਸ਼ ਦਿਹਾੜੇ 'ਤੇ ਇਹਦੀ ਮੌਤ ਦੀ ਸਜ਼ਾ ਜਿਹੜੀ ਉਹ ਮਾਫ ਕੀਤੀ ਗਈ ਸੀ ਔਰ ਉਹ ਉਮਰ ਕੈਦ ਕੱਟਣ ਨੂੰ ਪਚਾਨਵੇਂ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਆ। ਸੋ ਅੱਜ ਦੀ ਐਗਜ਼ੈਕਟਿਵ ਨੇ ਉਹਨਾਂ ਦਾ ਇਹ ਸਿੱਖ ਪ੍ਰਤੀ ਤੇ ਪੰਜਾਬ ਪ੍ਰਤੀ ਰਵੱਈਏ ਦੀ ਔਰ ਜ਼ੋਰ ਨਿਖੇਧੀ ਨਹੀਂ ਕੀਤੀ, ਇਸ ਗੱਲ ਦੀ ਪ੍ਰੋੜਤਾ ਵੀ ਕੀਤੀ ਆ ਕਿ ਇਹ ਇੱਕ ਕੋਝਾ ਯਤਨ ਹੋ ਰਿਹਾ ਪੰਜਾਬ ਦੀ ਤਾਕਤ ਨੂੰ ਹਥਿਆਉਣ ਦਾ। ਔਰ ਨਾਲ ਜਿਹੜੀ ਸਭ ਤੋਂ ਮਾੜੀ ਕਿ ਕਿਸ਼ੋਰੀ ਲਾਲ, ਜਿਹਨੂੰ ਕਸਾਈ ਕਹਿ ਕੇ ਸੰਬੋਧਨ ਕੀਤਾ ਜਾਂਦਾ, ਉਹਨੂੰ ਲਗਭਗ ਸੱਤ ਵਾਰ ਪੈਰੋਲ ਦਿੱਤੀ ਗਈ ਤੇ ਤੇਰਾਂ ਵਾਰੀ ਉਹਦੀ ਫਰਲੋ ਹੋਈ, ਜਿਹੜਾ ਦਿੱਲੀ ਦੀ ਨਸਲਕੁਸ਼ੀ ਦੇ ਵਿੱਚ ਮੋ ਮੇਨ ਤੌਰ 'ਤੇ ਜਿਹੜਾ ਮੁਲਜ਼ਮ ਸੀਗਾ, ਇਹ ਦਿੱਲੀ ਸਰਕਾਰ ਨੇ ਕੀਤਾ। ਔਰ ਇੱਕ ਹੋਰ ਵੀ ਸਾਡੇ ਕੋਲ, ਕਿਉਂਕਿ ਉਸ ਵੇਲੇ ਦੇ ਪੇਪਰ ਵਿੱਚ ਖਬਰ ਛਪੀ ਆ ਕਿ ਦਿੱਲੀ ਦੀ ਨਸਲਕੁਸ਼ੀ ਦੇ ਵਿੱਚ ਕਾਂਗਰਸ ਦਾ ਕੋਈ ਕਸੂਰ ਨਹੀਂ, ਇਹ ਦਿੱਲੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ। ਸੋ ਸ਼੍ਰੋਮਣੀ ਕਮੇਟੀ ਨੇ ਕਿਉਂਕਿ ਸਿੱਖ ਜਜ਼ਬਾਤਾਂ ਦੇ ਨਾਲ ਇਹ ਖਿਲਵਾੜ ਕਰਨ ਵਾਲੇ, ਇਹਦਾ ਵੀ ਗੰਭੀਰ ਨੋਟਿਸ ਲਿਆ ਤੇ ਅਸੀਂ ਸੈਂਟਰ ਸਰਕਾਰ ਤੋਂ ਵੀ ਮੰਗ ਕੀਤੀ ਆ ਕਿ ਜਿਹੜਾ ਇਹ ਮਤਾ ਹੋ ਚੁੱਕਾ ਉਸ ਮਤੇ ਨੂੰ ਲਾਗੂ ਕੀਤਾ ਜਾਵੇ। ਉਹ ਤੋਂ ਇਲਾਵਾ ਸਾਡੇ ਜਿੰਨੇ ਵੀ ਸਿੱਖ ਸੰਘਰਸ਼ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਜਿਹੜੇ ਕੈਦਾਂ ਕੱਟ ਰਹੇ ਆ, ਉਹਨਾਂ ਨੂੰ ਵੀ ਜਿਹੜਾ ਆ ਉਹ ਰਿਹਾ ਕੀਤਾ ਜਾਵੇ। ਇਹ ਸਾਡੀ ਮੁੱਖ ਮੰਗ ਅੱਜ ਦੀ ਸੀਗੀ।